ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅਸੀਂ AAP Youth Mansa team ਅੱਜ Mandeep Kaur Brar ਦੇ ਘਰ ਪਿੰਡ ਭਾਗੀ ਬਾਂਦਰ ਵਿਖੇ ਪਹੁੰਚੇ ਹਾਂ। ਜੋ ਆਪਾਂ ਸਾਰਿਆਂ ਨੂੰ ਹੀ ਕੱਲ੍ਹ ਜਾਂ ਪਰਸੋਂ ਦੀ ਸੋਸ਼ਲ ਨੈਟਵਰਕਿੰਗ ਸਾਈਟ ਤੋਂ ਜੋ ਪਤਾ ਲੱਗਿਆ ਕਿ ਜਿਸ ਤਰ੍ਹਾਂ ਦੀ ਗੱਲਬਾਤ ਸਾਡੇ ਸਾਰਿਆਂ ਦੇ ਸਾਹਮਣੇ ਆਈ, ਅਸੀਂ ਸਭ ਦੇਖਦੇ ਹਾਂ ਕਿ ਇਸ ਵਾਰ ਦੀ ਜੋ ਰਾਜਨੀਤੀ ਆ, ਉਸ ਰਾਜਨੀਤੀ ਦੇ ਵਿੱਚ ਕਿਤੇ ਨਾ ਕਿਤੇ ਅਸੀਂ ਲੋਕ ਨੌਜਵਾਨਾਂ ਨੂੰ, ਖਾਸ ਕਰਕੇ ਨੌਜਵਾਨ ਮੁੰਡਿਆਂ ਨੂੰ ਜਾਂ ਬੇਸਿਕਲੀ ਪੰਜਾਬ ਦੇ ਵਿੱਚੋਂ ਕੁੜੀਆਂ ਨੂੰ, ਅਸੀਂ ਇਹ ਤਾਂ ਦੇਖਦੇ ਹੁੰਦੇ ਸੀ ਕਿ ਕਦੋਂ ਇਹ ਨੌਜਵਾਨੀ ਰਾਜਨੀਤੀ ਦੇ ਵਿੱਚ ਆਊਗੀ ਔਰ ਕੁਛ ਚੰਗਾ ਕਰਨ ਲਈ ਅਸੀਂ ਆਪਦੇ ਨੌਜਵਾਨ ਸਾਡੇ ਪੜ੍ਹੇ ਲਿਖੇ ਅੱਗੇ ਆਉਣਗੇ। ਔਰ ਬੇਸਿਕਲੀ ਇਹਦੇ ਵਿੱਚ ਜਿਹੜੀ ਇੱਕ ਕੁੜੀਆਂ ਦੀ ਸ਼ਮੂਲੀਅਤ ਆ ਰਾਜਨੀਤੀ ਦੇ ਵਿੱਚ, ਉਹ ਬਹੁਤ ਘੱਟ ਆ। ਜੇ ਅਸੀਂ ਇੱਕ ਚੱਲ ਰਹੀ ਸਰਕਾਰ ਦੀ ਗੁੰਡਾਗਰਦੀ ਦੀ ਗੱਲ ਕਰੀਏ ਤਾਂ ਉਸ ਗੁੰਡਾਗਰਦੀ ਦੇ ਵਿੱਚ ਸਾਡੇ ਕੋਲ ਬਹੁਤ ਸਾਰੇ ਕੇਸ ਨੇ। ਜਦੋਂ ਅੰਮ੍ਰਿਤਸਰ ਦੇ ਵਿੱਚ ਇੱਕ ASI ਦੀ ਧੀ ਨੂੰ ਅਕਾਲੀ ਦਲ ਦੇ ਗੁੰਡਿਆਂ ਵੱਲੋਂ ਮਾਰਿਆ ਜਾਂਦਾ ਤੇ ਕੱਲ੍ਹ ਪਰਸੋਂ ਹੀ ਜੋ ਪਿਛਲੇ ਹਫ਼ਤੇ ਹੋਈ ਬਾਘਾ ਪੁਰਾਣਾ ਵਿੱਚ ਇੱਕ ਨਰਸ ਦੇ ਸ਼ਰੇਆਮ ਗੁੰਡਾਗਰਦੀ ਦੇ ਸਵਾਲ ਖੜ੍ਹੇ ਹੁੰਦੇ ਆ, ਤੇ ਇਸੇ ਪਿੰਡ ਦੇ ਨਾਲ ਵਾਲੇ ਪਿੰਡ ਚੰਨੋ ਦੇ ਵਿੱਚ ਜਦੋਂ ਅਕਾਲੀ ਦਲ ਵੱਲੋਂ ਇੱਕ ਛੋਟੀ ਜਿਹੀ ਕੁੜੀ ਨੂੰ ਮਾਰਨ ਦੀਆਂ ਗੱਲਾਂ ਸਾਹਮਣੇ ਆਉਂਦੀਆਂ, ਤਾਂ ਅਸੀਂ ਸਾਰੇ ਜਾਣੇ ਸਾਡੇ ਲਈ ਬਹੁਤ ਸਾਰੇ ਸਵਾਲ ਖੜ੍ਹੇ ਹੋ ਜਾਂਦੇ ਆ ਕਿ ਕੀ ਅਸੀਂ ਇੱਦਾਂ ਦੇ ਮੌਕਿਆਂ ਨੂੰ ਤੋਂ ਪਹਿਲਾਂ ਸੁਚੇਤ ਰਹਿੰਦੇ ਹਾਂ, ਜਾਂ ਇਸ ਤਰ੍ਹਾਂ ਦੀ ਜੋ ਕੋਈ ਵੀ ਗੱਲਬਾਤ ਹੁੰਦੀ ਆ ਕੀ ਅਸੀਂ ਉਸ ਤੋਂ ਪਹਿਲਾਂ ਸੁਚੇਤ ਹੈਗੇ ਹਾਂ ਕਿ ਅਗਰ ਇੱਦਾਂ ਦੇ ਸੀਨ ਆਉਣ ਵਾਲੇ ਟਾਈਮ ਦੇ ਵਿੱਚ ਹੋਣਗੇ ਤਾਂ ਅਸੀਂ ਕਿੰਨਾ ਕੁ ਹੈਗੇ ਹਾਂ ਜੋ ਅਸੀਂ ਉਸ ਤਰ੍ਹਾਂ ਦੇ ਪਰਿਵਾਰਾਂ ਦੇ ਨਾਲ ਖੜ੍ਹਦੇ ਹਾਂ। ਔਰ ਬੇਸਿਕਲੀ ਅਗਰ ਅਸੀਂ Mandeep Kaur Brar ਬਾਰੇ ਦੱਸੀਏ ਤਾਂ ਇਹ ਉਹ ਲੜਕੀ ਨੇ ਜੋ ਸਟਾਰਟਿੰਗ ਤੋਂ ਪੰਜਾਬ ਦੇ ਵਿੱਚ ਨਰਿੰਦਰ ਕੌਰ ਭਰਾਜ ਹੋਰੇ ਤੇ Mandeep Kaur Brar ਹੋਰੇ ਜੋ ਸਟਾਰਟਿੰਗ ਤੋਂ ਆਮ ਆਦਮੀ ਪਾਰਟੀ ਦੇ ਨਾਲ ਖੜ੍ਹੇ ਨੇ ਪਹਿਲੇ ਦਿਨ ਤੋਂ, ਉਹ ਚਾਹੇ ਲੋਕ ਸਭਾ ਚੋਣਾਂ ਸੀ, ਚਾਹੇ ਦਿੱਲੀ ਦੀਆਂ ਪਹਿਲੀਆਂ ਚੋਣਾਂ ਸਨ ਤੇ ਚਾਹੇ ਉਹ ਦਿੱਲੀ ਦੀਆਂ ਦੁਬਾਰਾ ਹੋਈਆਂ ਚੋਣਾਂ ਸਨ, ਉਹ ਹਰ ਵੇਲੇ ਦਿੱਲੀ ਜਾਂ ਬਨਾਰਸ ਜਾਂ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਉਹ ਆਪਦਾ ਦਿੰਦਾ ਸਮਾਂ, ਆਪਦੀ ਮੌਜੂਦਗੀ ਇੱਕ ਸਾਫ਼ ਰਾਜਨੀਤੀ ਲਈ ਦਿੰਦੇ ਰਹੇ ਨੇ। ਤਾਂ ਇਹਨਾਂ ਸਭ ਦੇ ਵਿੱਚ ਇਹ ਗੱਲ ਬਹੁਤ ਜ਼ਿਆਦਾ ਸਾਹਮਣੇ ਆਉਂਦੀ ਆ ਕਿ ਅਗਰ ਅੱਜ ਇਸ ਸਾਫ਼ ਰਾਜਨੀਤੀ ਲਈ ਇਸ ਤਰ੍ਹਾਂ ਦੀਆਂ ਕੁੜੀਆਂ ਨੂੰ ਇਸ ਮੁਸ਼ਕਲਾਂ ਦੇ ਵਿੱਚ ਗੁਜ਼ਰਨਾ ਪਵੇਗਾ ਤਾਂ ਅਸੀਂ ਜੋ ਵਲੰਟੀਅਰ ਆ ਜਾਂ ਪੰਜਾਬ ਦੇ ਲੋਕ ਆ, ਜੋ ਇਨਸਾਫ ਪਸੰਦ ਲੋਕ ਨੇ, ਉਹ ਕਿੰਨਾ ਕੁ ਇਹਨਾਂ ਲੜਕੀਆਂ ਦੇ ਨਾਲ ਖੜਨਗੇ। ਤਾਂ ਅਸੀਂ ਅੱਜ ਟੀਮ ਇਹਨਾਂ ਦੇ ਘਰ ਪਹੁੰਚੇ ਹਾਂ। ਅਸੀਂ ਤੁਹਾਨੂੰ ਬੇਸਿਕਲੀ ਇਹਨਾਂ ਦੇ ਘਰ ਦੇ ਜੋ ਦੱਸ ਰਹੇ ਹਾਂ, ਜਿੱਥੇ ਇਹਨਾਂ ਨੇ ਸਾਨੂੰ ਦੱਸਿਆ ਕਿ ਕਿਸ ਤਰ੍ਹਾਂ ਇਹਨਾਂ ਦੇ ਪਿੰਡ ਦੇ ਕੁਛ ਅਕਾਲੀ ਦਲ ਦੇ ਬੰਦੇ ਉਹ ਇਹਨਾਂ ਦੇ ਦਰਵਾਜ਼ੇ 'ਤੇ ਆ ਕੇ ਉਹ ਗਾਲਾਂ ਕੱਢ ਕੇ ਕਿਸ ਤਰੀਕੇ ਨਾਲ ਇਹਨਾਂ ਦੀ ਫੈਮਿਲੀ ਨੂੰ ਬਹੁਤ ਗਲਤ ਟਰੀਟ ਕਰ ਰਹੇ ਨੇ, ਤੇ ਇਹਨਾਂ ਵੱਲੋਂ ਜੋ ਵੀ ਸ਼ਿਕਾਇਤ ਦਰਜ ਕਰਵਾਈ ਗਈ ਪੁਲਿਸ ਸਟੇਸ਼ਨ ਦੇ ਵਿੱਚ, ਉਹਦਾ ਕੋਈ ਵੀ ਕੋਈ ਚੰਗਾ ਰਿਸਪੌਂਸ ਇਹਨਾਂ ਨੂੰ ਨਹੀਂ ਮਿਲਿਆ। ਬਾਕੀ ਜੋ ਸਾਰੀ ਗੱਲਬਾਤ ਆ ਅਸੀਂ ਮਨਦੀਪ ਦੇ ਕੋਲੋਂ ਤੁਹਾਡੇ ਸਾਹਮਣੇ ਰੱਖਾਂਗੇ। ਮਨਦੀਪ ਬਰਾੜ ਜੀ, ਸਤਿ ਸ਼੍ਰੀ ਅਕਾਲ।
ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਸੀਂ ਬੇਸਿਕਲੀ ਇਹ ਪੁੱਛ ਰਹੇ ਹਾਂ ਤੁਹਾਡੇ ਨਾਲ ਕੀ ਸੀਨ ਹੋਇਆ ਤੇ ਉਹ ਜੋ ਸੀਨ ਹੈ ਤੁਸੀਂ ਉਹ ਸਾਡੇ ਜਿੰਨੇ ਵੀ ਜਣੇ ਅੱਜ ਲਾਈਵ ਨੇ, ਉਹ ਬੇਸਿਕਲੀ ਸਾਰਾ ਜੋ ਕਹਾਣੀ ਹੋਈ, ਜੋ ਅਸੀਂ ਇੱਕ ਦੋ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਦੇਖ ਰਹੇ ਹਾਂ, ਤੁਸੀਂ ਇੱਕ ਸਟੇਟਸ ਪਾਇਆ ਔਰ ਉਸ ਨੂੰ ਸਾਰਿਆਂ ਦੇ ਸਾਹਮਣੇ ਅਸੀਂ ਤੁਹਾਡੇ ਮੂੰਹ ਚੋਂ ਸੁਣਨਾ ਚਾਹੁੰਦੇ ਹਾਂ ਕਿ ਕਿਸ ਤਰੀਕੇ ਨਾਲ ਉਹ ਸਾਰੀ ਗੱਲਬਾਤ ਹੋਈ, ਕੌਣ ਲੋਕ ਨੇ ਉਹ ਜੋ ਤੁਹਾਡੇ ਨਾਲ ਇਸ ਤਰ੍ਹਾਂ ਦਾ ਟਰੀਟ ਕਰ ਰਹੇ ਨੇ।
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਸੀਂ ਸਾਰੇ ਜਾਣਦੇ ਹੋ ਕਿ ਅਸੀਂ ਆਮ ਆਦਮੀ ਪਾਰਟੀ ਦੇ ਸਪੋਰਟਰ ਹਾਂ ਤੇ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗੀ ਕਿ ਇਹ ਗੱਲ ਸਿਰਫ ਇੱਕ ਦਿਨ ਦੀ ਨਹੀਂ ਹੈ, ਪੂਰੇ 6 ਮੰਥ ਹੋ ਚੁੱਕੀ ਹੈ। ਅਕਾਲੀਆਂ ਵੱਲੋਂ ਛੱਡਿਆ ਗਿਆ, ਵੈਸੇ ਤਾਂ ਉਹਨੂੰ ਕਹਿ ਸਕਦੇ ਜਿਵੇਂ ਆਪਣੇ ਪਿੰਡਾਂ 'ਚ ਸਕੇ ਘਰਾਂ 'ਚੋਂ ਬੰਦੇ ਹੁੰਦੇ ਆ, ਉਹ ਸਾਡੇ ਸਕੇ ਘਰਾਂ ਦਾ ਬੰਦਾ ਹੀ ਹੈ। ਤੇ ਅਕਾਲੀ ਦਲ ਦੇ ਜੋ ਮੌਜੂਦਾ MLA Jeet Mahinder Singh Sidhu, ਉਹਨਾਂ ਦਾ ਛੱਡਿਆ ਹੋਇਆ ਆਪਾਂ ਇੱਕ ਟੌਟ ਕਹਿ ਸਕਦੇ ਹਾਂ। ਕੁਛ ਵੀ ਅਕਾਲੀ ਦਲ ਦੇ ਐਵੇਂ ਦੇ ਜੋ ਵੀ ਹੁੰਦੇ ਹੈਗੇ ਛੱਡੇ ਹੋਏ ਪਿੰਡਾਂ 'ਚ ਬੰਦੇ, ਉਹ ਪਤਾ ਹਰ ਇੱਕ ਗੱਲ ਦੀ CID। ਪਹਿਲਾਂ ਵੀ ਅਸੀਂ SSP ਦੇ DSP ਦੇ ਅਸੀਂ ਰਿਪੋਰਟ ਦਿੱਤੀ ਹੋਈ ਹੈਗੀ ਕਿ ਸਾਨੂੰ ਪਹਿਲਾਂ ਵੀ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਚੁੱਕੀਆਂ ਸੀ, ਤਾਂ ਅਸੀਂ DSP ਜੀ ਨੂੰ ਉੱਥੇ ਆਪਦੀ ਰਿਪੋਰਟ ਦਰਜ ਕਰਵਾਈ ਸੀ। ਤਾਂ ਉਹਦੇ 'ਚ ਵੀ ਇੱਕ ਇਹ ਮੈਸੇਜ ਮਿਲਿਆ ਸੀ ਕਿ ਇਸ ਸਾਜ਼ਿਸ਼ ਦਾ ਇੱਕ ਮੇਰੇ ਚਾਚਾ ਜੀ ਕੋਈ ਘਰਾਂ 'ਚੋਂ ਹੈ ਜਾਂ ਕੁਛ ਵੀ ਹੈ, ਮੇਰੇ ਚਾਚਾ ਜੀ ਇਸ ਸਾਜ਼ਿਸ਼ ਦਾ ਹਿੱਸਾ ਹੈਗੇ। ਤਾਂ ਅਸੀਂ ਸਮਝਦੇ ਸੀ ਵੀ ਕੋਈ ਵੀ ਮੇਰੇ ਰੀਅਲ ਚਾਚਾ ਜੀ ਹੋ ਸਕਦੇ ਜਾਂ ਕੋਈ ਵੀ ਹੋ ਸਕਦਾ, ਪਰ ਸਾਨੂੰ ਕਦੇ ਵੀ ਇਹ ਡਾਊਟ ਨਹੀਂ ਹੋਇਆ ਸੀ। ਉਹ ਫਿਰ ਵੀ 6 ਮੰਥ ਹੋ ਗਏ ਸੀ ਲਗਾਤਾਰ ਉਹ ਸਾਡੇ ਗਾਲਾਂ ਦਿੰਦੇ ਸੀ, ਸਾਨੂੰ ਉਕਸਾਉਂਦੇ ਸੀ ਕਿ ਅਸੀਂ ਬਾਹਰ ਆਈਏ, ਅਸੀਂ ਉਹਨਾਂ ਨਾਲ ਲੜੀਏ, ਤਾਂ ਉਹ ਕੋਈ ਨਾ ਕੋਈ ਇਹੋ ਜਿਹੀ ਜਾਲਸਾਜ਼ੀ ਦਾ ਕੁਛ ਵੀ ਇਹੋ ਜਿਹਾ ਕਰਨ ਕਿ ਅਸੀਂ ਉਹਨਾਂ ਦੇ ਮੂਹਰੇ ਬੋਲੀਏ, ਅਸੀਂ ਉਹਨਾਂ ਨਾਲ ਲੜਾਈ ਮੁੱਲ ਲਈਏ। ਪਰ ਮੈਂ ਜਿਵੇਂ ਇਕੱਲੀ ਸਿਸਟਰ ਹੈਗੀ, ਮੇਰੇ ਘਰ 'ਚ ਮੇਰੇ ਮੰਮੀ ਪਾਪਾ ਤੇ ਮੈਂ ਹੀ ਹਾਂ, ਮੇਰੇ ਕੋਈ ਵੀ ਬ੍ਰਦਰ ਨਹੀਂ ਹੈ ਘਰ 'ਚ। ਤਾਂ ਮੇਰੇ ਡੈਡੀ ਹੈ ਜਿਹੜੇ, ਉਹ ਇੰਨੇ ਜ਼ਿਆਦਾ ਨਰਮ ਸੁਭਾਅ ਦੇ ਆ ਵੀ ਉਹ ਹਰ ਇੱਕ ਗੱਲ ਨੂੰ ਇਗਨੋਰ ਕਰਨਾ ਪਸੰਦ ਕਰਦੇ ਆ। ਉਹ ਕਹਿ ਦਿੰਦੇ ਸੀ ਛੱਡੋ ਪਰਾਂ, ਆਪਾਂ ਇਹਨਾਂ ਨਾਲ ਕੀ, ਇਹਨਾਂ ਨਾਲ ਬਹਿਸ ਕਰਨੀ ਹੈ, ਕੀ ਲੜਨਾ ਹੈਗਾ, ਇਹ ਤਾਂ ਭਾਲਦੀ ਇਹ ਕੁਛ ਹੈ, ਇਹਨਾਂ ਦੀ ਮੌਜੂਦਾ ਸਰਕਾਰ ਹੈ, ਬੱਚੇ ਤੂੰ ਚੁੱਪ ਰਹਿ। ਮੈਨੂੰ ਹਰ ਵਾਰ ਚੁੱਪ ਕਰਾ ਦਿੰਦੇ ਸੀ, ਪਰ ਆਪਣਾ ਗਰਮ ਖੂਨ, ਆਪਾਂ ਕਿਵੇਂ ਚੁੱਪ ਰਹਿ ਸਕਦੇ ਹਾਂ? ਮੈਂ ਫਿਰ ਵੀ ਸਹਿੰਦੀ ਰਹਿੰਦੀ ਸੀ ਵੀ ਚਲੋ ਕੋਈ ਗੱਲ ਨਹੀਂ, ਕੱਢ ਲੈਣ ਦਿਓ ਗਾਲਾਂ ਜਿੰਨੀਆਂ ਕੱਢਦੇ ਆ। ਇੰਨੀਆਂ ਗੰਦੀਆਂ ਗਾਲਾਂ ਕੱਢਦੇ ਸੀ, ਮੇਰੇ ਕੋਲ ਸਾਰੀਆਂ ਰਿਕਾਰਡਿੰਗਸ ਪਈਆਂ, ਮੈਂ ਰਿਕਾਰਡਿੰਗਸ ਫਿਰ ਵੀ ਕਰ ਲੈਂਦੀ ਸੀ ਬਾਹਰ ਹੋ ਕੇ। ਤੇ ਪਰਸੋਂ ਰਾਤ ਦੀ ਗੱਲ ਹੈ, ਇਹਨਾਂ ਨੇ ਇੰਨੀਆਂ ਜ਼ਿਆਦਾ ਕਹੀ ਲੈ ਕੇ ਆ ਗਏ ਸਾਡੇ ਬਾਹਰ 'ਚੋਂ, ਜੋ ਇਹਨਾਂ ਦਾ ਅਕਾਲੀਆਂ ਦਾ ਗੁੰਡਾ ਹੈ, ਉਹ ਸਾਡੇ ਬਾਹਰ 'ਚ ਜਦੋਂ ਕਹੀ ਲੈ ਕੇ ਆਇਆ ਤਾਂ ਮੈਂ ਜਾ ਕੇ ਗੰਦੀਆਂ ਗਾਲਾਂ ਕੱਢਣ ਲੱਗਿਆ ਤਾਂ ਮੈਂ ਮੰਮੀ ਹੋਰੇ ਪਏ ਸੀ, ਉਹਨਾਂ ਨੂੰ ਐਵੇਂ ਸੀਗਾ ਵੀ ਹਰ ਰੋਜ਼ ਹੀ ਕੱਢਦਾ, ਚਲੋ ਕੋਈ ਗੱਲ ਨਹੀਂ, ਇਹ ਕਿਹੜਾ ਜਾਣ ਲੱਗੀ ਹੈ। ਮੈਂ ਫਿਰ ਵੀ ਪਿੱਛੇ ਦੀ ਜਾ ਕੇ, ਮੰਮੀ ਹੋਰਾਂ ਦਾ ਮੰਜਾ ਵਿਹੜੇ ਵਿੱਚ ਲੱਗੇ ਹੋਏ ਸੀ, ਮੈਂ ਪਿੱਛੇ ਦੀ ਜਾ ਕੇ ਫਿਰ ਵੀ ਗੇਟ ਖੋਲ੍ਹ ਲਿਆ। ਮੈਂ ਕਿਹਾ ਹਾਂ ਦੱਸੋ ਕੀ ਭਾਲਦੇ ਹੋਗੇ? ਤੇ ਜਦੋਂ ਗਾਲਾਂ ਕੱਢਣ ਲੱਗਿਆ ਉਹ ਮੈਂ ਰਿਕਾਰਡਿੰਗ ਤੇ ਫੋਨ ਲਾ ਕੇ ਲੈ ਕੇ ਗਈ ਸੀ ਆਪਦੇ ਨਾਲ। ਜਦੋਂ ਗਾਲਾਂ ਕੱਢਣ ਲੱਗਿਆ ਤਾਂ ਫਿਰ ਮੈਂ ਕਿਹਾ ਹਾਂ ਦੱਸੋ ਕੀ ਭਾਲਦੇ ਹੋਗੇ? ਤਾਂ ਮੇਰੇ ਵੱਲ ਉਹਨਾਂ ਨੇ ਕਹੀ ਉਭਾਰ ਲਈ। ਜਦੋਂ ਮੇਰੇ ਕਹੀ ਮਾਰਨ ਲੱਗੇ ਤਾਂ ਇੱਥੋਂ ਤੱਕ ਆ ਗਈ ਸੀ ਕਹੀ, ਤਾਂ ਉਹਨਾਂ ਦੀਆਂ ਆਪਦੀਆਂ ਜਿਹੜੀਆਂ ਬੁੜੀਆਂ ਹੈਗੀਆਂ, ਮੇਰੀ ਚਾਚੀ ਜੀ ਲੱਗਦੇ ਆ ਚਲੋ, ਉਹਨਾਂ ਨੇ ਆ ਕੇ ਭੱਜ ਕੇ ਉਹਨਾਂ ਨੂੰ ਪਿੱਛੋਂ ਜੱਫਾ ਪਾਇਆ ਤੇ ਉਹਨਾਂ ਨੇ ਕਹੀ ਫੜ ਲਈ। ਫਿਰ ਵੀ ਉਹਨਾਂ ਨੇ ਇੰਨੀਆਂ ਗੰਦੀਆਂ ਗਾਲਾਂ ਕੱਢੀਆਂ, ਤੁਸੀਂ ਸੁਣ ਨਹੀਂ ਸਕਦੇ। ਜਿਹਨੂੰ ਵੀ ਰਿਕਾਰਡਿੰਗਸ ਚਾਹੀਦੀਆਂ ਹੁਣ ਮੇਰੇ ਤੋਂ WhatsApp number ਭੇਜ ਕੇ ਤਾਂ ਮੇਰੇ ਤੋਂ ਰਿਕਾਰਡਿੰਗਸ ਲੈ ਸਕਦੇ ਹੋ ਤੁਸੀਂ।
ਨਹੀਂ, ਬਿਲਕੁਲ, ਅਸੀਂ ਵੀ ਉਹ ਰਿਕਾਰਡਿੰਗਸ ਸੁਣੀਆਂ ਚਾਹੇ ਕੋਈ ਵੀ ਰਾਜਨੀਤੀ ਬੜੀ ਅਲੱਗ ਹੈਗੀ ਆ, ਪਰ ਪਿੰਡਾਂ ਦੇ ਵਿੱਚ, ਪੰਜਾਬ ਦੇ ਪਿੰਡਾਂ ਵਿੱਚ ਇੱਕ ਇਹੋ ਜਿਹਾ ਮਾਹੌਲ ਹੁੰਦਾ ਸੀ ਕਿ ਅਸੀਂ ਕਿਸੇ ਹੋਰ ਦੀ ਧੀ ਨੂੰ ਇਸ ਨਜ਼ਰੀਏ ਨਾਲ ਬੋਲਦੇ ਨਹੀਂ, ਜਿਸ ਤਰ੍ਹਾਂ ਦੀ ਰਿਕਾਰਡਿੰਗ ਅਸੀਂ ਖੁਦ ਇੱਥੇ ਆ ਕੇ ਤੁਹਾਡੇ ਤੋਂ ਸੁਣੀ।
ਤੇ ਉਤੋਂ ਹਿੱਕ ਥਾਪੜ ਕੇ ਇਹ ਧਮਕੀਆਂ ਦਿੰਦੇ ਆ। ਪਹਿਲਾਂ ਵੀ ਕਾਫੀ ਦਿਨ ਹੋ ਗਏ, ਉਸ ਦਿਨ ਵੀ ਇਹ ਕਿਸੇ ਤੋਂ ਪਿਸਤੌਲ ਲੈ ਕੇ ਆਏ ਸੀ। ਇਹਨਾਂ ਕੋਲ ਆਪਣਾ ਲਾਇਸੈਂਸ ਨਹੀਂ ਹੈ, ਫਿਰ ਵੀ ਪਿਸਤੌਲ ਲੈ ਕੇ ਘੁੰਮ ਰਹੇ ਆ, ਸ਼ਰੇਆਮ ਗੁੰਡਾਗਰਦੀ ਕਰ ਰਹੇ ਆ। ਸਾਡੇ ਪੰਚਾਇਤ ਮੈਂਬਰਾਂ ਤੱਕ, ਸਰਪੰਚ ਤੱਕ ਅਸੀਂ ਸਾਰਿਆਂ ਨੂੰ ਕੰਪਲੇਂਟਸ ਦਿੱਤੀਆਂ, ਸਾਰਿਆਂ ਨੂੰ ਅਸੀਂ ਦੱਸਿਆ ਵੀ ਇਹ ਕੀ ਕਰ ਰਹੇ, ਫਿਰ ਵੀ ਧਮਕੀਆਂ ਦਿੰਦੇ ਆ, ਦਹਿਸ਼ਤ ਪਾ ਰਹੇ ਆ ਕਿ ਸਾਡੇ ਕੋਲ ਪਿਸਤੌਲ ਹੈ, ਅਸੀਂ ਇਹ ਕਰ ਦਿਆਂਗੇ। ਉਸ ਦਿਨ ਵੀ ਤੁਸੀਂ ਰਿਕਾਰਡਿੰਗ ਸੁਣੀਆਂ ਹੋਣਗੀਆਂ, ਤਾਂ ਫਿਰ ਵੀ ਜਿਸ ਨੂੰ ਵੀ ਉਹ ਜਿਹਨੇ ਵੀ ਉਹ ਰਿਕਾਰਡਿੰਗਸ ਨਹੀਂ ਸੁਣੀਆਂ, ਮੇਰੇ ਤੋਂ ਮੰਗਵਾ ਸਕਦੇ ਹੋ। ਹਿੱਕ ਥਾਪੜ ਕੇ ਕਹਿ ਰਹੇ ਆ ਕਿ ਅਸੀਂ ਹਿੱਕ ਦੇ ਜ਼ੋਰ ਤੇ ਮਾਰਾਂਗੇ, ਸਾਨੂੰ ਰੋਕ ਲਿਓ। ਗਾਲਾਂ ਵੀ ਅਸੀਂ ਹਿੱਕ ਦੇ ਜ਼ੋਰ ਤੇ ਕੱਢਾਂਗੇ, ਸਾਨੂੰ ਰੋਕ ਲਿਓ ਜਿਹੜਾ ਰੋਕ ਸਕਦਾ।
ਹਾਂ ਬਿਲਕੁਲ ਨਹੀਂ, ਹਾਂ ਜੀ ਜੀ
ਫਿਰ ਹੁਣ ਅਸੀਂ ਇਹੋ ਜਿਹੀ ਗੁੰਡਾਗਰਦੀ ਨੂੰ ਕਿਵੇਂ ਬਰਦਾਸ਼ਤ ਕਰ ਸਕਦੇ ਹਾਂ? ਹੁਣ ਤਾਂ ਅੱਤ ਹੋ ਚੁੱਕੀ ਹੈ, ਅੰਤ ਆ ਚੁੱਕਿਆ ਹੈਗਾ ਇਸ ਗੱਲ ਦਾ, ਹੁਣ ਇਸ ਤੋਂ ਜ਼ਿਆਦਾ ਨਹੀਂ ਮੈਂ ਸਹਿ ਸਕਦੀ।
ਜੀ। ਤਾਂ ਬੇਸਿਕਲੀ ਇਹ Mandeep Kaur Brar ਦੇ ਫਾਦਰ ਸਾਹਿਬ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਜੋ ਇਹ ਗੱਲਬਾਤ ਹੋਈ ਥੋੜੀ ਅਸੀਂ ਤੁਹਾਡੇ ਕੋਲੋਂ ਵੀ ਸੁਣਨੀ ਚਾਹੁੰਦੇ ਹਾਂ।
ਹਾਂਜੀ ਹਾਂਜੀ, ਇਹ ਅਸੀਂ ਬੱਚੀ ਨੂੰ ਆਮ ਆਦਮੀ ਪਾਰਟੀ ਨਾਲ ਲਾ ਚੁੱਕੇ ਸੀ ਵੀ ਇਕੱਲੀ ਬੱਚੀ ਹੈ, ਚਲੋ ਇਹ ਲੱਗਣਾ ਵੀ ਚਾਹੁੰਦੀ ਸੀ ਵੀ ਆਮ ਆਦਮੀ ਪਾਰਟੀ ਦੀ ਮੈਂ ਸਹਾਇਤਾ ਕਰਕੇ ਕੁਛ ਨਾ ਕੁਛ ਮੈਂ ਪੱਲੇ ਪਾ ਲਵਾਂ, ਅਤੇ ਇਸ ਕਰਕੇ ਜੀ ਇਹ ਹੈਂ ਵੀ
ਪੰਜਾਬੀ ਬੱਚਿਆਂ ਨੂੰ ਸਮਝਾਵਾ
ਜੀ
ਉਸ ਕਰਕੇ ਫਿਰ ਇਹ ਬੱਚੀ ਨੂੰ ਇੱਧਰ ਲਾਇਆ ਅਤੇ ਫਿਰ ਇਹ ਜਿਹੜੇ ਅਕਾਲੀ ਪਿੰਡ 'ਚ ਅਕਾਲੀ ਰਹਿੰਦੇ ਨਾ, ਇਸ ਕਰਕੇ ਇਹਨਾਂ ਨੇ ਜੀ ਗੁੰਡਾਗਰਦੀ ਦੇ ਹਿਸਾਬ ਨਾਲ ਸਾਨੂੰ ਇਹ ਘਰੇ ਆ ਕੇ ਤੰਗ ਕਰਦੇ ਨੇ।
ਜੀ। ਨਹੀਂ, ਤੁਹਾਨੂੰ ਇਹ ਪਹਿਲਾਂ ਵੀ ਤੁਹਾਨੂੰ ਇਦਾਂ ਦਾ ਪਿੰਡ ਵਿੱਚ?
ਪਹਿਲਾਂ ਪੰਜ ਚਾਰ ਵਾਰੀ ਪਹਿਲਾਂ ਵੀ ਤੰਗ ਕਰ ਚੁੱਕੇ ਨੇ ਅਤੇ ਹੁਣ ਇਹ ਰੋਜ਼ ਦਾ ਇਹਨਾਂ ਦਾ ਸੁਭਾਅ ਪੈ ਰਿਹਾ ਵੀ ਅਸੀਂ ਬੋਲਦੇ ਨਹੀਂ ਸੀ, ਆਖਦੇ ਨੇ ਚਲੋ ਕਾਹਨੂੰ ਇਹੋ ਜਿਹੇ ਮਸਲਿਆਂ ਵਿੱਚ ਹੀ ਕਾਹਨੂੰ ਰੌਲਾ ਪਾਉਣਾ।
ਜੀ ਹਾਂ।
ਆਪਾਂ
ਨਹੀਂ, ਤੁਸੀਂ ਇਹ ਸ਼ਿਕਾਇਤ ਲੈ ਕੇ ਪੁਲਿਸ ਸਟੇਸ਼ਨ ਗਏ ਸੀ?
ਪੁਲਿਸ ਸਟੇਸ਼ਨ ਗਏ ਸੀ, ਉਹਨਾਂ ਨੇ ਕੁਛ ਸਾਨੂੰ ਜ਼ਿਆਦਾ ਕਿਹਾ ਵੀ ਤੁਸੀਂ ਤੁਹਾਡਾ ਵੀ ਅਸੀਂ ਨਾਂ ਲੈ ਕੇ ਤੁਹਾਡੀ ਵੀ
ਰਾਹ ਨਹੀਂ ਪਾਇਆ, ਮਤਲਬ ਉਹ ਤੁਹਾਨੂੰ ਵੀ ਵਿੱਚ ਇਨਵੋਲਵ ਕਰਦੇ
ਤੇ ਉਹਦੀ ਤੇ ਕੇਸ ਪਾਵਾਂ।
ਵਿੱਚ ਉਹ ਕਰਾਂਗੇ, ਵੀ ਤੁਹਾਡੀ ਵੀ ਵਿੱਚੋਂ ਜ਼ਿੰਮੇਵਾਰੀ ਲੈ ਕੇ ਫਿਰ ਤੁਹਾਨੂੰ ਛੱਡਾਂਗੇ।
ਹਾਂ। ਜੀ ਜੀ ਜੀ
ਹਾਂ, ਬੱਚੀ ਨੂੰ ਵੀ ਕਹਿ ਰਹੇ ਸੀ ਅਤੇ ਇਸ ਹਾਂਜੀ ਹਾਂਜੀ
ਜੀ। ਕੋਈ ਗੱਲ ਨਹੀਂ, ਅਸੀਂ ਆਮ ਆਦਮੀ ਪਾਰਟੀ ਦੇ ਸਾਰੇ ਵਲੰਟੀਅਰ ਜਿੰਨੇ ਵੀ ਅੱਜ ਇਹ ਕਾਫੀ ਸਾਰੇ ਮੈਸੇਜ ਆ ਰਹੇ ਨੇ, ਅਸੀਂ ਪੂਰੀ ਆਮ ਆਦਮੀ ਪਾਰਟੀ ਪੰਜਾਬ ਦੇ ਵਲੰਟੀਅਰ ਤੁਹਾਡੀ ਲੜਕੀ ਨਾਲ ਖੜੇ ਹਾਂ, ਤੁਹਾਡੇ ਪਰਿਵਾਰ ਦੇ ਨਾਲ ਖੜੇ ਹਾਂ।
ਹਾਂਜੀ, ਠੀਕ ਠੀਕ ਹੈ, ਠੀਕ ਹੈ, ਧੰਨਵਾਦ ਜੀ,
ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਚਿੰਤਾ ਕਰਨ ਦੀ ਕੋਈ ਵੀ ਲੋੜ ਨਹੀਂ ਹੈ।
ਧੰਨਵਾਦ ਜੀ।
ਔਰ ਇਹ ਹੈਗੇ ਨੇ Mandeep Kaur Brar ਦੇ ਮਾਤਾ ਜੀ। ਮਾਤਾ ਜੀ, ਇਹ ਕੀ ਪਹਿਲਾਂ ਵੀ, ਕਿਉਂਕਿ ਤੁਹਾਡੇ ਨਾਲ ਲੱਗਵੇਂ ਹੈਗੇ ਨੇ, ਤੁਹਾਡੀ ਗਲੀ ਦੇ ਵਿੱਚ ਰਹਿੰਦੇ ਨੇ, ਕੋਈ ਪਹਿਲਾਂ ਵੀ ਇਸ ਤਰ੍ਹਾਂ ਦੀ ਇਹ ਹਰਕਤ ਕਰਦੇ ਰਹੇ ਨੇ?
ਹਾਂਜੀ, ਹੁੰਦੀ ਰਹੀ ਹੈ। ਪਹਿਲਾਂ ਤਾਂ ਜਿਉਂ ਅਸੀਂ ਬੱਚੀ ਆਮ ਆਦਮੀ ਪਾਰਟੀ ਚ ਲਾਈ ਸੀ, ਇਹਦਾ ਕਰਕੇ ਘਰੇ ਆਮ ਆਦਮੀ ਪਾਰਟੀ ਦੇ ਸਾਰੇ ਆਉਂਦੇ ਜਾਂਦੇ ਸੀ, ਇਹ ਜਰ ਨਹੀਂ ਰਹੇ ਸੀ ਅਕਾਲੀ ਕਰਕੇ। ਇਹਦੇ ਕਰਕੇ ਇੱਕ ਦਿਨ ਅਕਾਲੀਆਂ ਦੇ ਆਪਣੇ ਆਮ ਆਦਮੀ ਪਾਰਟੀ ਦੇ ਮਿਲਦੇ ਹੀ ਰਹਿੰਦੇ ਸੀ ਬੰਦੇ, ਤੇ ਇਹਨਾਂ ਨੇ ਮੇਰੇ ਵੱਲ, ਮੈਂ ਗੈਸ ਤੇ ਰੋਟੀ ਪਕਾਈ ਜਾਂਦੀ ਆ, ਇਹਨੂੰ ਮਿਲਣ ਆਏ ਕੋਈ ਵਲੰਟੀਅਰ, ਇਹਨਾਂ ਨੇ ਆਪਦੇ ਘਰ ਵਿੱਚ ਦੀ ਸਾਨੂੰ ਪਾਥੀ ਚਲਾਈ, ਕਿਉਂਕਿ ਵੀ ਇਹ ਸਾਡੇ ਘਰ ਕਿਉਂ ਆਉਂਦੇ ਆ।
ਠੀਕ ਹੈ ਜੀ।
ਅਸੀਂ ਆਪਦੀ ਬੱਚੀ ਨੂੰ ਵੀ ਮਤਲਬ ਬਹੁਤ ਟਾਈਮ ਤੋਂ ਪੁਰਾਣੇ ਸੀ, ਕਿਸੇ ਨਾਲ ਲੜਨ ਨਹੀਂ ਚਾਹੁੰਦੇ ਸੀ, ਇਹ ਸਾਨੂੰ ਲੜਾਉਂਦੇ ਸੀ, ਲੜਨਾ ਚਾਹੁੰਦੇ ਨੇ ਸਾਡੇ ਨਾਲ। ਮੈਂ ਬਹੁਤ ਸਮਾਈ ਕਰਦੀ ਤੁਰੀ ਆਈ, ਮੈਂ ਇਹਨਾਂ ਨੂੰ ਬਹੁਤ ਕਹਿ ਦਿੰਦੀ ਸੀ ਵੀ ਨਹੀਂ, ਇਹ ਆਪਾਂ ਨੂੰ ਨਹੀਂ ਐਂ ਕਹਿੰਦੇ, ਇਹ ਆਪਾਂ ਨੂੰ ਨਹੀਂ ਐਂ ਕਹਿੰਦੇ। ਪਰ ਅੱਜ ਇਹ ਕੱਲ੍ਹ 3 ਦਿਨ ਹੋ ਗਏ, ਸ਼ਰੇਆਮ ਆ ਕੇ ਬਾਹਰ 'ਚ ਬੱਚੀ ਦੀ ਗਾਲ ਕੱਢਣ ਲੱਗ ਪਏ।
ਨੰਗੇ
ਵੀ ਜਦੋਂ ਸਾਡੀ ਬੱਚੀ ਦੀ ਗਾਲ ਕੱਢੀ, ਮੈਥੋਂ ਜਰ ਨਹੀਂ ਹੋਈ, ਮੈਂ ਬੱਚੀ ਦੇ ਨਾਲ ਸਾਥ ਦਿੱਤਾ।
ਜੀ, ਤੇ ਮਤਲਬ ਵੈਸੇ ਤੁਹਾਨੂੰ ਇਹ ਪਹਿਲਾਂ ਤੋਂ ਜਿਵੇਂ ਤੁਹਾਡੀ ਇਕੱਲੀ ਬੱਚੀ ਆ ਹਨਾ ਜੀ, ਤੇ ਤੁਹਾਨੂੰ ਜਦੋਂ ਤੁਸੀਂ ਇਸ ਤਰ੍ਹਾਂ ਪਾਰਟੀ 'ਚ ਤੋਰਦੇ ਹੋ ਤੁਹਾਨੂੰ ਕੋਈ ਵੈਸੇ ਡਰ ਨਹੀਂ ਲੱਗਦਾ ਜੀ ਜਾਂ ਇੱਦਾਂ?
ਹਾਂਜੀ।
ਕਿਉਂਕਿ ਜਦੋਂ ਹੁਣ ਇੱਦਾਂ ਦੇ ਕੇਸ ਆ ਰਹੇ ਆ ਤਾਂ ਮਾਂ ਪਿਓ ਨੂੰ ਫਿਰ ਵੀ ਇੱਕ ਤਰ੍ਹਾਂ ਦਾ ਫਿਕਰ ਹੁੰਦਾ।
ਅਕਾਲੀਆਂ ਤੋਂ
ਨਹੀਂ ਜੀ, ਸਾਨੂੰ ਕੋਈ ਡਰ ਨਹੀਂ ਸੀ। ਅਸੀਂ ਐਂ ਕਹਿੰਦੇ ਵੀ ਸਾਡਾ ਪੰਜਾਬ ਬਚਣਾ ਚਾਹੀਦਾ, ਸਾਨੂੰ ਬੱਚੇ ਨੂੰ ਜੇ ਤਾਹਾਂ ਚੜ੍ਹ ਕੇ ਬੱਚਾ ਕੋਈ ਕਿਸੇ ਦੀ ਹੈਲਪ ਕਰਦਾ ਵੀ ਬੱਚੇ ਨੂੰ ਕਰਨ ਦਿਓ।
ਬੱਚੀ ਦਾ ਹੈਲਪ ਕਰਦਾ, ਅਸੀਂ ਧੰਨਵਾਦ ਕਰਦੇ ਹਾਂ।
ਤੇ ਅਸੀਂ ਨਸ਼ਿਆਂ ਤੋਂ ਬੱਚਿਆਂ ਨੂੰ, ਨੌਜਵਾਨ ਪੀੜ੍ਹੀ ਸਾਰੀ ਖਤਮ ਹੁੰਦੀ ਜਾਂਦੀ ਹੈ, ਵੀ ਜੇ ਨੌਜਵਾਨ ਬੱਚੇ ਮੂਹਰੇ ਲੱਗ ਕੇ ਕਰਨਗੇ ਤਾਂ ਨੌਜਵਾਨ ਪੀੜ੍ਹੀ ਕਾਮਯਾਬ ਹੋਊ, ਤਾਂ ਆਪਣਾ ਪੰਜਾਬ ਬਚੂ।
ਇਹ ਅੱਗੇ ਆਉਣ ਵਾਲਾ ਭਵਿੱਖ ਚੰਗਾ ਬਣੂ।
ਤਾਂ ਅਸੀਂ ਵੀ ਮਤਲਬ ਜੀ ਅਸੀਂ ਵੀ ਇੱਥੇ ਜਿਸ ਤਰ੍ਹਾਂ ਸਵੇਰ ਤੋਂ ਆਏ ਹਾਂ ਅਸੀਂ ਇੱਥੇ ਕੁਛ ਇਹ ਪ੍ਰੀਚਲ ਨੇ, ਪ੍ਰੀਚਲ ਜਿਸ ਤਰ੍ਹਾਂ ਆਪਾਂ ਅੱਜ ਇੱਥੇ ਇੱਕ ਇਹਨਾਂ ਦੇ ਪਿੰਡ ਦੇ ਮੈਂਬਰ ਨੂੰ ਮਿਲੇ ਆ ਹਨਾ ਤੁਸੀਂ, ਜਾਂ ਕਿਸ ਤਰ੍ਹਾਂ ਤੁਸੀਂ ਸੀਨ ਦੇਖ ਰਹੇ ਹੋ ਇੱਥੇ ਵੀ ਇਸ ਤਰ੍ਹਾਂ ਦਾ ਟਰੀਟ ਤਾਂ ਆਪਾਂ ਪਿੰਡਾਂ ਦੇ ਵਿੱਚ ਕਿਸੇ ਹੋਰ ਕਿਸੇ ਦੇ ਬੇਟੇ ਨਾਲ ਜਾਂ ਕਿਸੇ ਦੀ ਬੇਟੀ ਨਾਲ ਵੈਸੇ ਵੀ ਨਹੀਂ ਕਰਦੇ, ਪਰ ਜੇ ਇਹੀ ਲੜਾਈ ਜਿਹੜੀ ਰਾਜਨੀਤੀ ਦੀ ਇੱਕ ਲੜਾਈ ਆ ਨਾ, ਉਹ ਇਸੇ ਤਰ੍ਹਾਂ ਹੀ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਵੱਧਦੀ ਰਹੂਗੀ ਵੀ ਉਹ ਕੋਈ ਹੋਰ ਪਾਰਟੀ ਵਾਲਾ ਕੋਈ ਤਾਂ ਇਹ ਔਰ ਥੋੜ੍ਹਾ ਜਿਹਾ ਜਿਹੜਾ ਸੀਨ ਤੁਸੀਂ ਅੱਜ ਪੰਚਾਇਤ ਮੈਂਬਰ ਨਾਲ ਵੀ ਜੋ ਗੱਲਬਾਤ ਕੀਤੀ ਉਹ ਵੀ ਥੋੜ੍ਹਾ ਜਿਹਾ ਸਾਨੂੰ ਇੱਥੇ ਜ਼ਰੂਰ ਦੱਸਿਓ।
ਹਾਂਜੀ ਦੋਸਤੋ, ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ, ਕਿਉਂਕਿ ਜਿਹੜੇ ਰਾਜੇ ਮਹਾਰਾਜੇ ਆ ਉਹ ਇੱਕ ਨਾ ਵੀ ਇਸਤਰੀ ਹੈ ਜਿਹੜੀ ਉਹਨਾਂ ਨੂੰ ਜਨਮ ਦਿੰਦੀ ਹੈ, ਹਨਾ। ਸਾਨੂੰ ਇਹਨਾਂ ਨੂੰ ਕਦੇ ਵੀ ਉੱਚਾ ਨੀਵਾਂ ਨਹੀਂ ਬੋਲਣਾ ਚਾਹੀਦਾ, ਕਿਉਂਕਿ ਹਰੇਕ ਧਰਮਾਂ ਦੇ ਵਿੱਚ ਜਿਹੜਾ ਇਸਤਰੀ ਹੈ ਉਹਨੂੰ ਬਹੁਤ ਵਧੀਆ ਦਰਜਾ ਦਿੱਤਾ ਹੋਇਆ ਹੈਗਾ। ਇੱਥੇ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਇਹ ਬੱਚੀ ਹੈ ਜਿਹੜੀ ਚੰਗੇ ਕੰਮਾਂ ਲਈ ਤੁਰੀ ਹੋਈ ਹੈ, ਕਿਉਂਕਿ ਇਹ ਲੋਕਤੰਤਰ ਆ, ਅਸੀਂ ਕਿਸੇ ਨੂੰ ਫੋਰਸ ਨਹੀਂ ਕਰਦੇ। ਇਹ ਲੋਕਤੰਤਰ ਹੈ, ਇੱਥੇ ਕੋਈ ਵੀ ਕਿਸੇ ਵੀ ਪਾਰਟੀ ਨਾਲ ਜੁੜ ਕੇ ਕੰਮ ਕਰ ਸਕਦਾ ਗਾ। ਪਰ ਅਸੀਂ ਇਸ ਪਾਰਟੀ ਨਾਲ ਤਾਂ ਜੁੜੇ ਸੀ ਕਿਉਂਕਿ ਇਸ ਪਾਰਟੀ ਦੇ ਵਿੱਚ ਬਹੁਤ ਚੰਗੇ ਇਨਸਾਨ ਦੇਖੇ ਆ, ਬਹੁਤ ਚੰਗੇ ਲੋਕ ਮਿਲੇ ਆ ਸਾਨੂੰ, ਜਿਹੜੇ ਇੱਕ ਦੂਜੇ ਨਾਲ ਪੰਜਾਬ ਨੂੰ ਬਚਾਉਣ ਦੀਆਂ ਗੱਲਾਂ ਕਰਦੇ ਆ, ਜਿਨ੍ਹਾਂ ਦਾ ਕੋਈ ਵੀ ਨਿੱਜੀ ਮਨੋਰਥ ਨਹੀਂ ਆ। ਇੱਥੇ ਜਦੋਂ ਆਏ ਸਾਨੂੰ ਪਤਾ ਲੱਗਿਆ ਸੋਸ਼ਲ ਮੀਡੀਆ ਤੋਂ, ਅਸੀਂ 2-3 ਦਿਨਾਂ ਤੋਂ ਦੇਖ ਰਹੇ ਸੀ ਕਿ Mandeep Kaur Brar ਨੂੰ ਉਹਨਾਂ ਦੇ ਨਾਲ ਲੱਗਵੇਂ ਘਰ ਦੀ ਜੁਗਰਾਜ ਸਿੰਘ ਜੀ ਆ, ਉਹ ਲਗਾਤਾਰ ਗਾਲੀ ਗਲੋਚ ਕਰ ਰਹੇ ਹੈਗੇ ਤੇ ਇਸ ਦੀ ਕੰਪਲੇਂਟ ਹੈ ਜਿਹੜੀ ਉਹ ਪੁਲਿਸ ਨੂੰ ਵੀ ਦਿੱਤਾ ਹੈ, ਪਰ ਪੁਲਿਸ ਨੇ ਕੋਈ ਵਧੀਆ ਟਰੀਟਮੈਂਟ ਨਹੀਂ ਕੀਤਾ, ਕਿਉਂਕਿ ਤੁਹਾਨੂੰ ਪਤਾ ਹੀ ਆ ਅਕਾਲੀਆਂ ਦੀ ਸਰਕਾਰ ਹੈ। ਜੇ ਪਿੱਛੇ ਜੇ ਆਪਾਂ ਝਾਤ ਮਾਰੀਏ, MLA ਜੀਤਮਹਿੰਦਰ ਸਿੰਘ ਸਿੱਧੂ ਆ, ਜੇ ਅਸੀਂ ਪਿੱਛੇ ਜੇ ਝਾਤ ਮਾਰੀਏ, ਕਿਉਂਕਿ ਬਾਘਾ ਪੁਰਾਣਾ ਦੇ ਵਿੱਚ ਕੁਝ ਅਕਾਲੀਆਂ ਵੱਲੋਂ ਇੱਕ ਨਰਸ ਹੈ ਜਿਹੜੀ ਉਹਨੂੰ ਕੁੱਟਿਆ ਗਿਆ ਗਾ।
ਇੱਥੋਂ ਤਲਵੰਡੀ ਦਾ ਜੋ MLA ਉਹ ਵੀ ਅਕਾਲੀ ਦਲ ਦੇ ਨੇ।
ਉਸ ਤੋਂ ਪਿੱਛੇ ਦੀ ਝਾਤ ਮਾਰੀਏ ਅਸੀਂ, ਚੰਨੋ ਪਿੰਡ ਹੈ ਜਿਹੜਾ ਬਾਦਲ ਪਿੰਡ ਦੇ ਕੋਲ ਹੈ ਚੰਨੋ ਪਿੰਡ, ਉੱਥੋਂ ਦੀ ਨਿਊ ਦੀਪ ਬੱਸ ਦੇ ਥੱਲੇ ਆ ਕੇ ਇੱਕ ਲੜਕੀ ਮਰੀ ਹੈਗੀ ਅਰਸ਼ਦੀਪ ਕੌਰ।
ਠੀਕ ਹੈ, ਉਹ ਵੀ ਜਿਹੜਾ ਅਕਾਲੀ ਦਲ ਨਾਲ ਸੰਬੰਧਿਤ ਆ ਉਸ ਬੱਸ ਦਾ ਮਾਲਕ, ਉਹਦੇ ਤੇ ਵੀ ਕੋਈ ਕਾਰਵਾਈ ਨਹੀਂ ਹੋਈ। ਇੱਕ ਅੰਮ੍ਰਿਤਸਰ ਦੇ ਵਿੱਚ ਜਿਹੜੀ ਲੜਕੀ ਮਾਰੀ ਸੀ, ਉਸ ਦਾ ਨਾਮ ਵੀ, ਲੜਕੀ ਨਹੀਂ ਮਾਰੀ ਸੀ, ਉਹਨਾਂ ਦੇ ਫਾਦਰ ਸਾਹਿਬ ASI ਸੀਗੇ, ਉਹਨਾਂ ਨੂੰ ਕਤਲ ਕਰ ਦਿੱਤਾ ਗਿਆ ਸੀਗਾ ਰਾਣਾ ਨਾਮ ਦੇ ਅਕਾਲੀ ਦਲ ਦੇ ਗੁੰਡੇ ਵੱਲੋਂ, ਕਿਉਂਕਿ ਉਸਨੇ ਸ਼ਰੇਆਮ ਕਿਹਾ ਸੀਗਾ ਵੀ ਅਸੀਂ ਤਾਂ ਅਕਾਲੀ ਦਲ ਦੇ ਗੁੰਡੇ ਆ, ਵੀ ਕੁੜੀ ਨੂੰ ਇਦਾਂ ਹੀ ਛੇੜਾਂਗੇ, ਪਰ ਉਸ ਧੀ ਦੀ ਰਾਖੀ ਕਰਦੇ ਇੱਕ ਪੁੱਤ ਨੇ ਸ਼ਹੀਦੀ ਦਿੱਤੀ ਸੀ। ਮੈਂ ਇੱਥੇ ਸਾਰੇ ਨੌਜਵਾਨਾਂ ਨੂੰ ਕਹਿਣਾ ਚਾਹੂੰਗਾ ਕਿ ਇਹ ਤਾਂ ਇੱਕ ਸੁਰਜੀਤ ਪਾਤਰ ਜੀ ਦੇ ਲਈ ਲਾਈਨ ਆ, ਵੱਜੀ ਜੇ ਤੇਰੇ ਕਲੇਜੇ ਛੁਰੀ ਨਹੀਂ, ਇਹ ਨਾ ਸਮਝ ਤੇਰੇ ਸ਼ਹਿਰ ਦੀ ਹਾਲਤ ਬੁਰੀ ਨਹੀਂ।
ਬਿਲਕੁਲ
ਇਹ ਜਿਹੜੀ ਲੱਗੀ ਹੋਈ ਅੱਗ ਹੈ, ਕੱਲ ਨੂੰ ਆਪਣੇ ਪਰਿਵਾਰਾਂ ਤੇ ਵੀ ਆ ਸਕਦੀ ਹੈ। ਇਸ ਲਈ ਆਪਾਂ ਰਾਜਨੀਤੀ ਤੋਂ ਪਰੇ ਹੋ ਕੇ ਇੱਕ ਸਮਾਜ ਦੇ ਪ੍ਰਤੀ ਵੀ ਸਾਡਾ ਫਰਜ਼ ਬਣਦਾ ਕਿ ਅਸੀਂ ਧੀਆਂ ਦੀ ਰੱਖਿਆ ਵਾਸਤੇ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਆ, ਚਾਹੇ ਉਹ ਅਕਾਲੀ ਦਲ ਨਾਲ ਆ, ਚਾਹੇ ਉਹ ਕਾਂਗਰਸ ਨਾਲ ਆ, ਚਾਹੇ ਕਿਸੇ ਵੀ ਪਾਰਟੀ ਨਾਲ ਆ, ਅਸੀਂ ਧੀਆਂ ਨੂੰ, ਇਸਤਰੀਆਂ ਨੂੰ ਸਭ ਤੋਂ ਵੱਡਾ ਦਰਜਾ ਸਾਡੀ ਗੁਰਬਾਣੀ ਦੇ ਵਿੱਚ ਦਿੱਤਾ ਹੋਇਆ, ਅਸੀਂ ਇਹਨਾਂ ਨੂੰ ਬਚਾਉਣ ਵਾਸਤੇ ਅੱਗੇ ਆਈਏ।
ਜੀ। ਤਾਂ ਮਤਲਬ ਅਸੀਂ ਲਾਸਟ ਤੇ ਆਪਦੀ ਟੀਮ ਬੰਨੀਓ ਬਿਲਕੁਲ ਇਹ ਮੈਸੇਜ ਤੁਹਾਨੂੰ ਸਾਰਿਆਂ ਨੂੰ ਦੇਣਾ ਚਾਹੁੰਦੇ ਆ ਕਿ ਲੜਕੀਆਂ, ਅਸੀਂ ਕਹਿੰਦੇ ਆ ਕਿ ਭਰੂਣ ਹੱਤਿਆ ਹੋ ਰਹੀ ਆ ਹਨਾ, ਤਾਂ ਉਸ ਚੀਜ਼ ਨੂੰ ਅਸੀਂ ਕਿਸ ਤਰ੍ਹਾਂ ਬਣਾਉਣਾ। ਇਸ ਵਾਰ ਲੜਕੀਆਂ ਨੇ ਜੋ ਰਿਓ ਚੈਂਪੀਅਨਸ਼ਿਪ ਆ, ਓਲੰਪਿਕ ਆ, ਤਾਂ ਉਹਦੇ ਵਿੱਚ ਇਸ ਦੇਸ਼ ਦੀ ਇੱਜ਼ਤ ਵੀ ਲੜਕੀਆਂ ਨੇ ਬਚਾਈ। ਔਰ ਰਾਜਨੀਤੀ ਵਿੱਚ ਲੜਕੀਆਂ ਆਉਣ ਜਾਂ ਇਸ ਖਾਸ ਕਰਕੇ ਜੋ ਸਾਡੇ ਵਾਲੇ ਇਲਾਕੇ ਨੇ, ਇੱਥੇ ਲੜਕੀਆਂ ਦੀ ਪਹਿਲਾਂ ਹੀ ਗਿਣਤੀ ਬਹੁਤ ਘੱਟ ਆ, ਔਰ ਇਹ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦਾ ਜਦੋਂ ਅਸੀਂ ਦੇਖਦੇ ਹਾਂ ਕਿ ਇਹ ਵਾਲਾ ਪਿੰਡ ਭਾਗੀ ਬਾਂਦਰ ਲੋਕ ਸਭਾ ਬਠਿੰਡਾ ਵਿੱਚ ਆਉਂਦਾ, ਜਿੱਥੋਂ ਅਕਾਲੀ ਦਲ ਦੇ ਮੌਜੂਦਾ ਮੰਤਰੀ ਜੋ ਸਾਡੇ ਮੈਂਬਰ ਪਾਰਲੀਮੈਂਟ ਨੇ ਹਰਸਿਮਰਤ ਕੌਰ ਬਾਦਲ ਨੇ, ਔਰ ਇਹ ਉਸ ਕਨਸਟੀਟੂਐਂਸੀ ਚ ਆਉਂਦਾ ਜਿੱਥੋਂ ਆਮ ਆਦਮੀ ਪਾਰਟੀ ਦੇ ਖੁਦ ਜੋ MLA candidate ਨੇ ਉਹ ਬਲਜਿੰਦਰ ਕੌਰ ਨੇ, ਜੋ ਵੂਮੈਨ ਵਿੰਗ ਦੇ ਵੀ ਪ੍ਰਧਾਨ ਨੇ ਆਮ ਆਦਮੀ ਪਾਰਟੀ ਦੇ। ਤੇ ਅਸੀਂ ਲਾਸਟ ਤੇ ਆਪਦੀ ਟੀਮ ਬੰਨਿਓ ਸਾਰੇ ਸਮੂਹ ਆਮ ਆਦਮੀ ਪਾਰਟੀ ਦੇ ਲੀਡਰਸ ਨੂੰ ਤੇ ਵਲੰਟੀਅਰਸ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਅੱਜ ਆਪਾਂ ਇਸ ਤਰ੍ਹਾਂ ਦੀਆਂ ਲੜਕੀਆਂ ਦੇ ਨਾਲ ਖੜੀਏ ਤਾਂ ਜੋ ਉਹਨਾਂ ਦਾ